ਪੂਰੇ ਮਾਮਲੇ ਦੀ ਨਿਰਪੱਖ ਜਿਹੜੀ ਹੈ ਉਹ ਜਾਂਚ ਹੋਵੇਗੀ। ਤਾਂ ਫਿਲਹਾਲ ਇੱਥੇ ਥਾਣੇ ਦੇ ਬਾਹਰ ਕਾਫੀ ਜਿਹੜੀ ਕਿ ਗਹਿਮਾ ਗਹਿਮੀ ਦਾ ਮਾਹੌਲ ਹੈ, ਲੋਕ ਇੱਥੇ ਪਹੁੰਚ ਰਹੇ ਨੇ, ਕਿਉਂਕਿ ਜਦੋਂ amritpal singh ਦੇ ਨਾਲ ਜੁੜਿਆ ਹੋਇਆ, ਉਹਨਾਂ ਦੇ ਪਰਿਵਾਰ ਦੇ ਨਾਲ ਜੁੜਿਆ ਹੋਇਆ ਮਸਲਾ ਸਾਹਮਣੇ ਆਇਆ ਤਾਂ ਉਸ ਤੋਂ ਬਾਅਦ ਇੱਥੇ ਲੋਕਾਂ ਦਾ ਇਕੱਠੇ ਹੋਣ ਦੀ ਜਿਹੜੀ ਹੈਗੀ ਸਿਲਸਿਲਾ ਸ਼ੁਰੂ ਹੋ ਗਿਆ। ਹੁਣ ਤੁਹਾਨੂੰ ਦੇਖੋ, ਥਾਣੇ ਦੇ ਅੰਦਰ ਉਸ ਨੂੰ ਰੱਖਿਆ ਗਿਆ ਔਰ ਬਾਹਰ ਜਿਹੜੀ ਇਹ ਗੱਡੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਗੱਡੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਰਿਕਵਰੀ ਕੀਤੀ ਗਈ ਹੈ ਜਾਂ ਇਸ ਗੱਡੀ ਦੇ ਵਿੱਚ ਦੋਨੋਂ ਸਵਾਰ ਸੀ ਜਦੋਂ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਕੱਲ ਰਾਤ ਵੇਲੇ ਦੱਸਿਆ ਜਾ ਰਿਹਾ ਇਹ ਗੱਡੀ ਜਿਹੜੀ P B zero two C X ਅਠੱਤੀ ਜ਼ੀਰੋ ਅੱਠ ਨੰਬਰ ਹੈ, ਯਾਨੀ ਅੰਮ੍ਰਿਤਸਰ ਨੰਬਰ ਇਹ ਗੱਡੀ ਹੈ। ਇਸ ਗੱਡੀ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਦੋਨੋਂ ਸਵਾਰ ਸੀ ਔਰ ਜਦੋਂ ਪੁਲਿਸ ਨੇ ਉਹਨਾਂ ਨੂੰ ਜਿਹੜਾ ਹੈਗਾ ਗ੍ਰਿਫਤਾਰ ਕੀਤਾ। ਇਹ ਤਸਵੀਰਾਂ ਕਰੇਟਾ ਗੱਡੀ ਤੁਹਾਡੇ ਸਾਹਮਣੇ ਹੈ ਜੀ। ਇਸੇ ਗੱਡੀ ਦੇ ਵਿੱਚ ਦੋ ਜਾਣੇ, ਇੱਕ ਹਰਪ੍ਰੀਤ ਸਿੰਘ amritpal singh khalsa member parliament ਉਹਨਾਂ ਦੇ ਭਰਾ ਔਰ ਦੂਜੇ ਉਹਨਾਂ ਦਾ ਲਵਪ੍ਰੀਤ ਸਿੰਘ, ਤਾਂ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਫਿਲਹਾਲ, ਕਿਉਂਕਿ ਰਾਤ ਵੇਲੇ ਉਹਨਾਂ ਨੂੰ ਜੋ ਗ੍ਰਿਫਤਾਰ ਕੀਤਾ ਗਿਆ ਉਸ ਤੋਂ ਬਾਅਦ ਮੈਡੀਕਲ ਕਰਾਉਣ ਦੀ ਗੱਲ ਹੋਈ ਹੈ, ਮੈਡੀਕਲ ਰਾਤ ਵੇਲੇ ਹੀ ਕਰਵਾ ਲਿਆ ਗਿਆ ਔਰ ਰੱਖਿਆ ਗਿਆ ਥਾਣੇ ਦੇ ਵਿੱਚ। ਉਸ ਤੋਂ ਬਾਅਦ ਕਰੀਬ ਸਾਢੇ ਬਾਰਾਂ ਪੌਣੇ ਇੱਕ ਜਾਂ ਇੱਕ ਵਜੇ, ਯਾਨੀ ਸਾਢੇ ਬਾਰਾਂ ਇੱਕ ਵਜੇ ਦੇ ਆਸ-ਪਾਸ ਦੱਸਿਆ ਜਾ ਰਿਹਾ ਕਿ ਇਹਨਾਂ ਨੂੰ ਪੇਸ਼ ਕੀਤਾ ਜਾਵੇਗਾ ਫਿਲੌਰ ਕੋਰਟ ਦੇ ਵਿੱਚ, ਤਾਂ ਕਿ ਉੱਥੋਂ ਜਿਹੜਾ ਹੈਗਾ ਕਾਨੂੰਨੀ ਤੌਰ ਤੇ ਰਿਮਾਂਡ ਲਿਆ ਜਾ ਸਕੇ ਕੋਰਟ ਤੋਂ ਇਹਨਾਂ ਦੋਨਾਂ ਦਾ, ਕਿਉਂਕਿ ਅੱਗੇ ਮਾਮਲੇ ਦੀ ਜਾਂਚ ਨੂੰ ਲੈ ਕੇ ਪੁੱਛ ਪੜਤਾਲ ਕਰਨ ਕੀਤੀ ਜਾਣੀ ਹੈ। ਤਾਂ ਦੇਖੋ ਫਿਲਹਾਲ ਇਹ ਕਾਰਵਾਈ ਹੋਈ ਹੈ। ਇਸ ਕਾਰਵਾਈ ਨੂੰ ਲੈ ਕੇ ਹਾਲਾਂਕਿ ਉਧਰ ਸਰਬਜੀਤ ਸਿੰਘ ਖਾਲਸਾ ਜਿਹੜੇ ਮੈਂਬਰ ਪਾਰਲੀਮੈਂਟ ਨੇ ਫਰੀਦਕੋਟ ਤੋਂ, ਉਹਨਾਂ ਨੇ ਵੀ ਸਵਾਲ ਖੜੇ ਕੀਤੇ ਨੇ ਔਰ ਨਿਰਦੋਸ਼ ਦੱਸਿਆ। ਉਹਨਾਂ ਨੇ ਕਿਹਾ ਕਿ ਐਸੀ ਕੋਈ ਗੱਲ ਨਹੀਂ ਹੈ, ਪਰਿਵਾਰ ਜਿਹੜਾ ਪਰਿਵਾਰ ਪ੍ਰਸ਼ਾਸਨ ਤੇ ਸਵਾਲ ਚੁੱਕ ਰਿਹਾ ਜਾਂ ਇਸ ਕਾਰਵਾਈ ਤੇ ਸਵਾਲ ਚੁੱਕ ਰਿਹਾ। ਉਹਨਾਂ ਦੇ ਪਿਤਾ ਹੁਣੇ ਗੱਲ ਕਰ ਰਹੇ ਸੀ, ਜਿਸ ਤਰ੍ਹਾਂ ਸਾਰੇ ਸੁਣ ਰਹੇ ਸੀ। ਪਰ ਦੂਜੇ ਪਾਸੇ ਪੁਲਿਸ ਹੈ ਜਿਸ ਦਾ ਸਾਫ਼ ਤੌਰ ਤੇ ਕਹਿਣਾ ਹੈ ਕਿ ਇਹਨਾਂ ਦੋਨਾਂ ਦੀ ਗ੍ਰਿਫਤਾਰੀ ਹੋਈ ਹੈ, ਦੋਨਾਂ ਦੇ ਕੋਲੋਂ Ice drug ਹੈ ਜਿਹੜੀ ਉਹ ਰਿਕਵਰ ਹੋਈ ਹੈ, ਬਰਾਮਦ ਕੀਤੀ ਗਈ ਹੈ। ਪਰ ਦੇਖੋ ਅਨੇਕਾਂ ਸਵਾਲ ਇਸ ਮਾਮਲੇ ਤੋਂ ਬਾਅਦ ਜਿਹੜੇ ਨੇ ਉਹ ਖੜੇ ਹੋਣ ਲੱਗੇ ਨੇ ਕਿ ਆਖਿਰ ਇਹ ਇਸ ਪੂਰੀ ਘਟਨਾ ਦੇ ਪਿੱਛੇ ਸੱਚਾਈ ਕੀ ਹੈ, ਜੇ ਰਿਕਵਰੀ ਹੋਈ ਹੈ ਤਾਂ ਉਹ ਕਿਵੇਂ ਹੋਈ ਹੈ। ਅਗਰ ਇਸ ਮਾਮਲੇ ਦੀ ਜਦੋਂ ਤਫਤੀਸ਼ ਹੋਏਗੀ, ਕਿਉਂਕਿ ਜਦੋਂ ਇਸ ਤਰ੍ਹਾਂ ਦੇ ਵੱਡੇ ਮਾਮਲੇ ਸਾਹਮਣੇ ਆਉਂਦੇ ਨੇ ਤਾਂ ਐਸੇ ਮਾਮਲਿਆਂ ਦੀ ਬੜੀ ਜਿਹੜਾ ਹਾਈ ਲੈਵਲ ਤੇ ਕਿਤੇ ਨਾ ਕਿਤੇ ਕਮੇਟੀਆਂ ਬਣਾਈਆਂ ਜਾਂਦੀਆਂ ਨੇ, ਸਿੱਟ ਬਣਾਈ ਜਾਂਦੀ, ਸਪੈਸ਼ਲ ਇਨਵੈਸਟੀਗੇਸ਼ਨ ਟੀਮ ਜਿਹੜੀ ਹੈਗੀ ਆ ਉਸ ਦਾ ਹੋ ਸਕਦਾ ਗਠਨ ਕੀਤਾ ਜਾਵੇ ਤਾਂ ਕਿ ਪੂਰੇ ਮਾਮਲੇ ਦੀ ਨਿਰਪੱਖ ਜਾਂਚ ਕਰਕੇ ਗਹਿਰਾਈ ਤੱਕ ਪਹੁੰਚਿਆ ਜਾ ਸਕੇ।
ਜੀ ਹੂੰ
ਫਿਲਹਾਲ ਦੇਖਦੇ ਹਾਂ ਜੀ ਪੁਲਿਸ ਦਾ ਜਦੋਂ ਕੋਈ ਸਪਸ਼ਟ ਬਿਆਨ ਆਉਂਦਾ ਜਾਂ ਜਦੋਂ ਕੋਰਟ ਦੇ ਵਿੱਚ ਲੈ ਕੇ ਜਾਣਗੇ, ਉਸ ਵੇਲੇ ਜਦੋਂ ਹਰਪ੍ਰੀਤ ਸਿੰਘ ਹੋਰਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਹੋਵੇਗੀ, ਉਹਨਾਂ ਦਾ ਕੀ ਕਹਿਣਾ ਹੈ।
ਹੂੰ
ਪਹਿਲਾਂ ਤਾਂ ਸਭ ਤੋਂ ਅਹਿਮ ਹੋ ਜਾਂਦਾ ਹੈ ਕਿ ਪੁਲਿਸ ਕੀ ਕਹਿ ਰਹੀ ਹੈ। ਦੂਜਾ ਮਹੱਤਵਪੂਰਨ ਇਹ ਹੈ ਕਿ ਜੇ ਹਰਪ੍ਰੀਤ ਸਿੰਘ ਬੋਲਦੇ ਨੇ ਕੋਰਟ ਦੇ ਵਿੱਚ ਜਾਣ ਲੱਗਿਆ, ਉਹ ਉਸ ਵੇਲੇ ਕੀ ਕਹਿੰਦੇ ਨੇ ਇਹਨਾਂ ਸਾਰੇ ਸਵਾਲਾਂ ਨੂੰ ਲੈ ਕੇ, ਕਿਉਂਕਿ ਉਹਨਾਂ ਦੇ ਪਿਤਾ ਨੇ ਤਾਂ ਇਨਕਾਰ ਕੀਤਾ, ਪਰ ਹਰਪ੍ਰੀਤ ਸਿੰਘ ਦਾ ਖੁਦ ਦਾ ਕੀ ਰਿਐਕਸ਼ਨ ਰਹੇਗਾ ਜਦੋਂ ਕੋਰਟ ਦੇ ਵਿੱਚ ਲੈ ਕੇ ਜਾਣਗੇ।
ਜੀ ਨਪਿੰਦਰ, ਹੂੰ
ਦੇਖਦੇ ਹਾਂ ਥੋੜੀ ਦੇਰ ਬਾਅਦ ਉਹਨਾਂ ਨੂੰ ਪੇਸ਼ ਕੀਤਾ ਜਾਵੇਗਾ। ਪਰ ਫਿਲਹਾਲ ਇਹ ਫਿਲੌਰ ਥਾਣੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ।
ਜੀ ਨਪਿੰਦਰ, ਤੁਸੀਂ ਸਾਡੇ ਨਾਲ ਬਣੇ ਰਹੋ, ਸਾਨੂੰ ਤਸਵੀਰਾਂ ਲਗਾਤਾਰ।